ਕਈ ਲੋਕ ਕਹਿੰਦੇ ਨੇ ਜ਼ਿੰਦਗੀ ਇੱਕ ਵਾਰ ਮਿਲਦੀ ਹੈ। ਬਿਲਕੁਲ ਗਲਤ ਗੱਲ ਹੈ। ਸਗੋਂ ਬੰਦੇ ਨੂੰ ਮੌਤ ਇੱਕ ਵਾਰੀ ਮਿਲਦੀ ਹੈ, ਜ਼ਿੰਦਗੀ ਤੇ ਰੋਜ਼ ਹੀ ਮਿਲ ਰਹੀ ਹੈ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ।
ਅੱਜ ਸਵੇਰੇ ਉੱਠੇ ਆ ਨਾ ਆਪਾਂ ਗੁਰੂ ਜੀ ਦੀ ਮਿਹਰ ਦੇ ਨਾਲ, ਕਈ ਇਹੋ ਜਿਹੇ ਹੋਣਗੇ ਲੱਖਾਂ ਹੀ ਜਿਹੜੇ ਰਾਤੀਂ ਸੁੱਤੇ ਨੇ, ਸਵੇਰੇ ਉੱਠਣ ਦਾ ਹੁਕਮ ਨਹੀਂ ਹੋਇਆ, ਪਰ ਮਹਾਰਾਜ ਜੀਆਂ ਨੇ ਨਵੀਂ ਜ਼ਿੰਦਗੀ ਅੱਜ ਫਿਰ ਸਾਨੂੰ ਦੇ ਦਿੱਤੀ। ਨਵੀਂ ਜ਼ਿੰਦਗੀ, ਨਵੀਂ ਸ਼ੁਰੂਆਤ ਕਰ, ਨਵੀਂ ਸ਼ੁਰੂਆਤ। ਔਰ ਐਵੇਂ ਢੇਰੀਆਂ ਢਾਹ ਕੇ ਨਾ ਬਹਿ, ਹਾਏ ਕੀ ਬਣੇਗਾ, ਮੇਰਾ ਤੇ ਕੁਝ ਰਿਹਾ ਹੀ ਨਹੀਂ, ਮੇਰਾ ਇੰਨਾ ਨੁਕਸਾਨ ਹੋ ਗਿਆ, ਇੰਨਾ ਮੈਨੂੰ ਘਾਟਾ ਪੈ ਗਿਆ। ਸਭ ਕੁਝ ਖਤਮ ਉਦੋਂ ਤੱਕ ਨਹੀਂ ਹੁੰਦਾ ਜਦੋਂ ਤੱਕ ਤੁਹਾਡਾ ਜੀਵਨ ਬਚਿਆ ਹੋਇਆ ਹੈ। ਹਾਂਜੀ, ਸਭ ਕੁਝ ਖਤਮ ਉਦੋਂ ਤੱਕ ਨਹੀਂ ਹੁੰਦਾ ਜਦ ਤੱਕ ਤੁਹਾਡਾ, ਸਾਡਾ ਸਾਰਿਆਂ ਦਾ ਜੀਵਨ ਬਚਿਆ ਹੋਇਆ। ਇਹ ਛੋਟੀ ਗੱਲ ਨਹੀਂ ਹੁੰਦੀ ਅਸੀਂ ਸਾਹ ਲੈ ਰਹੇ ਹਾਂ। ਇਹ ਛੋਟੀ ਗੱਲ ਨਹੀਂ ਹੁੰਦੀ ਅਸੀਂ ਆਪ ਚੱਲ ਕੇ ਗੁਰੂ ਘਰ ਦੇ ਵਿੱਚ ਆ ਗਏ ਹਾਂ। ਇਹ ਛੋਟੀ ਗੱਲ ਨਹੀਂ ਅਸੀਂ ਬਹਿ ਕੇ ਕੀਰਤਨ ਕਰ ਰਹੇ ਹਾਂ, ਕੀਰਤਨ ਸੁਣ ਰਹੇ ਹਾਂ। ਇਹ ਛੋਟੀ ਗੱਲ ਨਹੀਂ। ਉਹਨਾਂ ਕੋਲੋਂ ਪੁੱਛ ਕੇ ਵੇਖੋ ਜਿਹੜੇ ਹਸਪਤਾਲਾਂ ਦੇ ਵਿੱਚ ਰੁਲ ਰਹੇ ਨੇ, ਬੈੱਡਾਂ ਦੇ ਉੱਤੇ ਲੰਮੇ ਪਏ ਨੇ, ਤਰਸ ਰਹੇ ਨੇ ਅਸੀਂ ਗੁਰੂ ਘਰ ਵਿੱਚ ਜਾ ਕੇ ਵਿਸਾਖੀ ਮਨਾ ਲਈਏ। ਹਾਂਜੀ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਇਹ ਜ਼ਿੰਦਗੀ ਪਿਆਰਿਓ ਸਾਨੂੰ ਰੋਜ਼ ਹੀ ਮਿਲਦੀ ਹੈ, ਰੋਜ਼। ਤੇ ਇਹ ਜ਼ਿੰਦਗੀ ਨੂੰ ਰੋਜ਼ਾਨਾ ਹੀ ਸਵਾਰਨ ਦੀ ਕੋਸ਼ਿਸ਼ ਕਰੋ। ਜਿਹੜੀਆਂ ਗਲਤੀਆਂ ਕੱਲ੍ਹ ਕੀਤੀਆਂ ਨੇ ਨਾ, ਅੱਜ ਰਿਪੀਟ ਨਾ ਕਰੋ, ਰਿਪੀਟ ਨਾ ਕਰੋ। ਇਹ ਮੇਰੀ ਬੇਨਤੀ ਹੈ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਕਈ